ਫੁੱਦੂ ਜਿਹੇ ਕਮੈਂਟ ਕਰਨ ਨਾਲੋਂ ਨਾ।
ਤੁਸੀਂ ਆਪਦਾ ਅਕਾਊਂਟ ਕਰੋ ਡਿਲੀਟ ਤੇ ਰੱਬ ਵਾਲੇ ਪਾਸੇ।
Geet Goraya ਨੇ ਜਦੋਂ ਅੰਮ੍ਰਿਤ ਮਾਨ ਦੇ ਨਾਲ ਇੱਕ Song ਦੇ ਵਿੱਚ ਕੰਮ ਕੀਤਾ ਸੀਗਾ, ਤਾਂ ਉਸ ਦੇ ਉੱਤੇ ਬਹੁਤ ਸਾਰੇ ਕਮੈਂਟ ਤੇ ਟਰੋਲ ਵੀ ਬਣੇ ਸੀਗੇ ਕਿ Geet Goraya ਛੋਟੇ ਕੱਪੜਿਆਂ ਦੇ ਵਿੱਚ ਜ਼ਿਆਦਾ ਸੋਹਣੀ ਨਹੀਂ ਲੱਗਦੀ ਜਾਂ Geet Goraya ਨੂੰ ਛੋਟੇ ਕੱਪੜੇ ਕਿਉਂ ਪਵਾਏ ਨੇਗੇ। ਉੱਥੇ ਹੀ ਇੱਕ ਸਭ ਤੋਂ ਵੱਧ ਹਾਈਲਾਈਟ ਕਮੈਂਟ ਹੋਇਆ ਸੀਗਾ ਲਵੀ ਸਿੱਧੂ ਦਾ। ਲਵੀ ਸਿੱਧੂ ਨੇ ਅੰਮ੍ਰਿਤ ਮਾਨ ਤੇ Geet Goraya ਨੂੰ ਕਮੈਂਟ ਦੇ ਵਿੱਚ ਕੀ ਕਿਹਾ ਸੀਗਾ? ਲਵੀ ਸਿੱਧੂ ਨੇ ਕਮੈਂਟ ਦੇ ਵਿੱਚ ਪਹਿਲਾਂ ਤਾਂ ਅੰਮ੍ਰਿਤ ਮਾਨ ਨੂੰ ਟੈਗ ਕਰਕੇ ਕਿਹਾ ਕਿ ਇਹਨੂੰ ਸੂਟ 'ਚ ਹੀ ਰਹਿਣ ਦੇ ਵੀਰਾ, ਆਹ ਡਰੈਸ ਪਵਾ ਕੇ ਇਹਦਾ ਜਲੂਸ ਕੱਢ ਰਿਹਾ ਮੇਰੇ ਵੀਰ। ਤੇ ਨਾਲ ਦੀ ਨਾਲ Geet Goraya ਨੂੰ ਵੀ ਟੈਗ ਕਰਕੇ ਲਿਖਿਆ ਕਿ ਸੂਟ ਛੱਡ ਕੇ ਇੱਦਾਂ ਜ਼ਿਆਦਾ ਮਸ਼ਹੂਰੀ ਤਾਂ ਮਿਲ ਜੂਗੀ, ਪਰ ਰੋਹ ਤੇ ਸਵਾਪਨ ਤਾਂ ਤੁਹਾਨੂੰ ਸੂਟ 'ਚ ਹੀ ਆ। ਉਸ ਤੋਂ ਬਾਅਦ Geet Goraya ਨੇ ਵੀ ਲਾਈਵ ਆ ਕੇ ਇਹਨਾਂ ਸਾਰੇ ਲੋਕਾਂ ਨੂੰ ਜੋ ਕਮੈਂਟ ਕਰ ਰਹੇ ਸੀਗੇ, ਉਹਨਾਂ ਨੂੰ ਜਵਾਬ ਦਿੰਦੇ ਹੋਏ ਕਿਹਾ ਕਿ ਤੁਸੀਂ ਸੂਟ ਦੇ ਵਿੱਚ ਵੀ ਇਸ ਤਰ੍ਹਾਂ ਹੀ ਬੋਲੋਗੇ, ਤੁਹਾਨੂੰ ਜੇ ਜ਼ਿਆਦਾ ਸੂਟ ਦੇ ਵਿੱਚ ਪ੍ਰੋਬਲਮ ਲੱਗਦੀ ਆ ਤਾਂ ਤੁਸੀਂ ਇਹ ਸਭ ਛੱਡ ਕੇ ਗੁਰਦੁਆਰੇ ਜਾਣਾ ਸ਼ੁਰੂ ਕਰ ਦਿਓ। ਤੁਸੀਂ ਨੇ ਤਾਂ ਕੁੜੀ ਦੇ ਸੂਟ ਦੇ ਵਿੱਚ ਵੀ ਨੁਕਸ ਕੱਢਣਾ ਤੇ ਸੂਟ ਦੇ ਨਾਲ ਜੋ ਚੁੰਨੀ ਹੁੰਦੀ ਆ ਉਹ ਸਿਰ 'ਤੇ ਵੀ ਲਈ ਹੋਊਗੀ ਤਾਂ ਵੀ ਤੁਸੀਂ ਨੇ ਉਸ ਦੇ ਵਿੱਚ ਵੀ ਨੁਕਸ ਕੱਢਣਾ। ਤੁਸੀਂ ਨੇ ਤਾਂ ਇਹ ਕਹਿਣਾ ਕਿ ਇਸ ਨੂੰ ਚੁੰਨੀ ਲੈਣੀ ਨਹੀਂ ਆਉਂਦੀ, ਇਸ ਕਰਕੇ ਤੁਸੀਂ ਆਪਣੀਆਂ ਸਲਾਹਾਂ ਦੇਣੀਆਂ ਬੰਦ ਕਰੋ, ਮੇਰੀ ਜ਼ਿੰਦਗੀ ਆ, ਮੈਂ ਆਪਣੇ ਹਿਸਾਬ ਨਾਲ ਹੀ ਜੀਵਾਂਗੀ।
ਬਾਕੀ
ਕਿਸੇ ਨੂੰ ਵੀ ਦੇਖ ਕੇ ਕੋਈ ਵੀ ਕਮੈਂਟ ਜਾਂ ਜੱਜ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਇੱਕ ਮਾਡਲ ਨੇ, ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ, Song ਦੇ ਹਿਸਾਬ ਦੇ ਨਾਲ ਜਾਂ ਕੋਈ ਲੋਕੇਸ਼ਨ ਦੇ ਹਿਸਾਬ ਦੇ ਨਾਲ ਸੂਟ ਤੇ ਡਰੈਸ ਪਾਉਣੀ ਪੈਂਦੀ ਹੈ। ਇਸ ਕਰਕੇ ਕਿਸੇ ਤੇ ਵੀ ਮੈਂ ਬੈਡ ਕਮੈਂਟ ਨਾ ਕਰਿਆ ਕਰੋ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਵੀਡੀਓ ਦੇ ਬਾਰੇ, ਜਾਂ Geet Goraya ਨੇ ਜੋ ਕਿਹਾ ਸਹੀ ਕਿਹਾ ਜਾਂ ਗਲਤ ਕਿਹਾ, ਤਾਂ ਪਲੀਜ਼ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।